ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਤਿਆਰ ਪੁਸਤਕ ਹੈ ਜਿਹੜੀ, ਉਹਦੇ ਵਿੱਚੋਂ ਬੇਟਾ ਆਪਾਂ ਸੱਤਵਾਂ ਸੈੱਟ ਕਰਦੇ ਪਏ ਹਾਂ। ਉਹਦਾ ਜਿਹੜਾ ਤੀਜਾ ਪੈਰਾ ਆਪਾਂ ਕਰਨ ਲੱਗੇ ਹਾਂ ਸੱਤਵੇਂ ਸੈੱਟ ਦਾ, ਧਿਆਨ ਨਾਲ ਪੜਾਂਗੇ। ਕਹਿੰਦਾ, ਪਤਝੜ ਗਰਮੀਆਂ ਅਤੇ ਸਰਦੀਆਂ ਦੇ ਮੌਸਮਾਂ ਦੇ ਵਿਚਕਾਰ ਆਉਂਦੀ ਹੈ। ਇਸ ਖੂਬ ਖੂਬਸੂਰਤ ਮੌਸਮ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਆਉਂਦੀਆਂ ਹਨ। ਦਿਨ ਛੋਟੇ ਹੋ ਜਾਂਦੇ ਹਨ, ਰੁੱਖਾਂ ਦੇ ਪੱਤੇ ਹਰੇ ਤੋਂ ਚਮਕਦਾਰ ਲਾਲ, ਪੀਲੇ ਤੇ ਸੰਤਰੀ ਰੰਗ ਵਿੱਚ ਬਦਲ ਜਾਂਦੇ ਹਨ। ਠੀਕ ਹੈ। ਅੱਗੇ ਕਹਿੰਦਾ ਪਿਆ, ਅਸਲ ਵਿੱਚ ਪੱਤੇ ਨੂੰ ਹਰੇ ਰਹਿਣ ਲਈ ਧੁੱਪ ਦੀ ਲੋੜ ਪੈਂਦੀ ਹੈ। ਠੀਕ ਹੈ। ਤਾਂ ਇਹਦੇ 'ਚ ਅੱਗੇ ਕੀ ਕਹਿੰਦਾ ਪਿਆ? ਕਹਿੰਦਾ, ਧੁੱਪ ਤੋਂ ਬਿਨਾਂ ਪੱਤੇ ਪੀਲੇ ਹੋ ਜਾਂਦੇ ਹਨ। ਘਾਹ ਹੁਣ ਤਰੇਲ ਨਾਲ ਢਕਿਆ ਨਹੀਂ ਰਹਿੰਦਾ, ਪਰ ਲਗਭਗ ਹਰ ਸਵੇਰ ਨੂੰ ਠੰਡ ਨਾਲ ਢਕਿਆ ਰਹਿੰਦਾ ਹੈ, ਕਿਉਂਕਿ ਤਾਪਮਾਨ ਜਮਾ ਬਿੰਦੂ ਤੱਕ ਪਹੁੰਚ ਜਾਂਦਾ ਹੈ। ਠੀਕ ਹੈ। ਜਮਾ ਬਿੰਦੂ ਜ਼ੀਰੋ ਡਿਗਰੀ ਸੈਂਟੀਗ੍ਰੇਡ, ਜਿਹਦੇ ਤੇ ਬਰਫ਼ ਜੰਮਦੀ ਹੈ ਪੁੱਤ। ਕਹਿੰਦਾ, ਜਾਨਵਰ ਸਰਦੀਆਂ ਦੇ ਲੰਬੇ ਮਹੀਨਿਆਂ ਲਈ ਕਾਫੀ ਭੋਜਨ ਸਟੋਰ ਕਰਨਾ ਸ਼ੁਰੂ ਕਰ ਦਿੰਦੇ ਹਨ। ਇਹ ਬਦਲਾਅ ਉਦੋਂ ਆਉਂਦੇ ਹਨ ਜਦੋਂ ਅਸੀਂ ਗਰਮੀਆਂ ਦੀ ਗਰਮੀ ਤੋਂ ਸਰਦੀਆਂ, ਤਾਂ ਬੇਟਾ ਇਹ ਸਰਦੀਆਂ ਦੀ ਰੁੱਤ ਵਾਲੇ ਪਾਸੇ ਨੂੰ ਪ੍ਰਵੇਸ਼ ਕਰ ਰਹੇ ਹੁੰਦੇ ਆ। ਉੱਥੇ ਤੁਹਾਨੂੰ ਬੇਟਾ ਇਹ ਪੈਰਾ ਕੰਪਲੀਟ ਮਿਲੂਗਾ, ਇੱਥੇ ਥੋੜ੍ਹਾ ਜਿਹਾ ਪੁਆਇੰਟ ਮਿਸ ਹੈਗਾ ਆ। ਠੀਕ ਹੈ। ਤਾਂ ਅੱਗੇ ਬੇਟਾ ਆਪਾਂ ਇਸ ਪੈਰੇ ਦੇ ਪ੍ਰਸ਼ਨਾਂ ਦੇ ਉੱਤਰ ਦਵਾਂਗੇ। ਕਹਿੰਦਾ, ਪਤਝੜ ਗਰਮੀਆਂ ਅਤੇ ਖਾਲੀ ਥਾਂ ਦੇ ਵਿਚਕਾਰ ਆਉਂਦੀ ਹੈ। ਤਾਂ ਪਤਝੜ ਦੀ ਰੁੱਤ ਬੇਟਾ ਕਿਹਦੇ ਵਿਚਕਾਰ ਆਉਂਦੀ ਹੈ? ਗਰਮੀਆਂ ਅਤੇ ਪੈਰੇ ਦੇ ਵਿੱਚ ਆਪਾਂ ਪੜ੍ਹਿਆ ਸੀਗਾ ਬੇਟਾ, ਆਪਾਂ ਪੈਰੇ 'ਚ ਸਪਸ਼ਟ ਪੜ੍ਹਿਆ ਸੀਗਾ ਵੀ ਗਰਮੀ ਅਤੇ ਸਰਦੀ ਦੀ ਰੁੱਤ ਦੇ ਵਿਚਕਾਰ ਆਉਂਦੀ ਹੈ। ਸੀ ਵਨ ਤੇ ਸਰਦੀ ਆਊਗਾ ਬੇਟਾ ਇਹ, ਕਿਉਂਕਿ ਟਾਈਪਿੰਗ ਦੇ ਵਿੱਚ ਗਲਤੀ ਹੋਈ ਆ, ਉੱਥੇ ਠੀਕ ਪੈਰਾ ਜਿਹੜਾ ਤੁਹਾਨੂੰ ਮਿਲੂਗਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਇੱਕ ਸੌ ਬੱਤੀ। ਕਹਿੰਦਾ, ਪਤਝੜ ਵਿੱਚ ਹੇਠ ਲਿਖਿਆਂ ਵਿੱਚੋਂ ਕਿਹੜੀਆਂ ਤਬਦੀਲੀਆਂ ਹੋ ਸਕਦੀਆਂ ਹਨ? ਦਿਨ ਛੋਟੇ ਹੁੰਦੇ ਜਾ ਰਹੇ ਹੁੰਦੇ ਹਨ, ਬਹੁਤ ਗਰਮੀ ਹੁੰਦੀ ਹੈ, ਦਿਨ ਲੰਬੇ ਹੁੰਦੇ, ਜ਼ਿਆਦਾ ਧੁੱਪ ਹੁੰਦੀ ਹੈ। ਤਾਂ ਬੇਟਾ ਮੁੱਖ ਰੂਪ ਵਿੱਚ ਆਪਾਂ ਪੜ੍ਹਿਆ ਸੀ, ਤਾਂ ਬੇਟਾ ਕਿਉਂਕਿ ਪੈਰਾ ਚੇਂਜ ਕੀਤਾ ਹੋਇਆ ਹੈ, ਤਾਂ ਇਹਦੇ ਵਿੱਚ ਹੈਗਾ, ਸਰਦ ਰੁੱਤ ਵਿੱਚ ਹੇਠ ਲਿਖਿਆਂ ਵਿੱਚੋਂ ਕਿਹੜੀਆਂ ਤਬਦੀਲੀਆਂ ਹੋ ਸਕਦੀਆਂ ਹਨ? ਤਾਂ ਇਹਦਾ ਬੇਟਾ ਸਹੀ ਉੱਤਰ ਹੈ ਜਿਹੜਾ ਦਿਨ ਛੋਟੇ ਹੋਣ ਲੱਗ ਹੋ ਜਾਂਦੇ ਆ। ਠੀਕ ਹੈ, ਛੋਟੇ ਹੁੰਦੇ ਜਾਂਦੇ ਆ ਸਰਦੀਆਂ ਦੇ ਵਿੱਚ। ਅੱਗੇ ਆ ਗਿਆ ਬੇਟਾ ਪਤਝੜ ਵਿੱਚ ਪੱਤੇ ਪੀਲੇ ਹੋ ਜਾਂਦੇ ਹਨ ਕਿਉਂਕਿ ਉਹਨਾਂ ਨੂੰ ਕਾਫੀ ਆਕਸੀਜਨ ਨਹੀਂ ਮਿਲਦੀ, ਉਹਨਾਂ ਨੂੰ ਕਾਫੀ ਰੋਸ਼ਨੀ ਨਹੀਂ ਮਿਲਦੀ, ਉਹਨਾਂ ਨੂੰ ਕਾਫੀ ਪਾਣੀ ਨਹੀਂ ਮਿਲਦਾ, ਉਹਨਾਂ ਵਿੱਚ ਬਹੁਤ ਸਾਰੀ ਆਕਸੀਜਨ ਹੁੰਦੀ ਹੈ। ਤਾਂ ਬੇਟਾ, ਮੁੱਖ ਰੂਪ ਦੇ ਵਿੱਚ ਉਹਨਾਂ ਨੂੰ ਕਾਫੀ ਰੋਸ਼ਨੀ ਨਹੀਂ ਮਿਲਦੀ, ਜਿਹਦੇ ਕਰਕੇ ਪੱਤੇ ਆ ਜਿਹੜੇ ਪੀਲੇ ਹੋ ਜਾਂਦੇ ਆ। ਤਾਂ ਅੱਗੇ ਬੇਟਾ ਕੀ ਕਹਿੰਦਾ ਹੈ? ਇੱਕ ਸੌ ਚੌਂਤੀ ਨੰਬਰ ਸਵਾਲ, ਪਤਝੜ ਲੰਘਣ ਦੀ ਤਿਆਰੀ ਸਮੇਂ ਜਾਨਵਰ ਕੀ ਕਰਦੇ ਹਨ? ਕਿਉਂਕਿ ਬੇਟਾ ਆਪਾਂ ਦੇਖਿਆ ਸੀਗਾ ਵੀ ਪਤਝੜ ਤੋਂ ਬਾਅਦ ਦੇ ਵਿੱਚ ਫਿਰ ਸਰਦ ਰੁੱਤ ਆ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ, ਠੀਕ ਹੈ। ਤਾਂ ਇਹਦੇ ਲਈ ਕੀ ਹੈ, ਜਾਨਵਰ ਸਰਦੀਆਂ ਦੇ ਵਿੱਚ ਜਿਉਂਦੇ ਰਹਿਣ ਲਈ ਆਪਣਾ ਜਿਹੜਾ ਭੋਜਨ ਆ ਉਹ ਇਕੱਠਾ ਕਰ ਲੈਂਦੇ ਆ ਸਰਦੀਆਂ ਦੇ ਵਿੱਚ ਬਚਣ ਲਈ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਇੱਕ ਸੌ ਪੈਂਤੀ, ਕਹਿੰਦਾ ਵਿਛੀ ਹੋਈ ਲਈ ਇੱਕ ਹੋਰ ਸ਼ਬਦ ਲਿਖੋ। ਵਿਛੀ ਹੋਈ ਲਈ, ਵਿਛੀ ਹੋਈ ਲਈ ਇੱਕ ਹੋਰ ਸ਼ਬਦ ਹੈ ਬੇਟਾ ਘਾਹ ਵਾਲਾ, ਊਨੀ, ਵੱਧ ਰਿਹਾ, ਕਵਰ ਕੀਤਾ। ਤਾਂ ਮੁੱਖ ਰੂਪ ਦੇ ਵਿੱਚ ਬੇਟਾ, ਮੁੱਖ ਰੂਪ ਵਿੱਚ ਬੇਟਾ ਇਹਦਾ ਆਨਸਰ ਹੈਗਾ ਕਵਰ ਕੀਤਾ ਜਾਂ ਢਕੀ ਹੋਈ। ਬੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਤਾਂ ਸੋ ਇਹ ਸੀਗਾ ਬੇਟਾ ਇਸ ਪੈਰੇ ਦਾ ਲਾਸਟ ਸਵਾਲ। ਅਗਲਾ ਪੈਰਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।